ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਅੱਜ ਆਪਾਂ ਆਏ ਹਾਂ ਜੀ ਅਜਨਾਲਾ, ਅਜਨਾਲੇ ਦੇ ਪਿੰਡਾਂ ਦੇ ਵਿੱਚ, ਜਿੱਥੇ ਬਹੁਤ ਜ਼ਿਆਦਾ ਪਾਣੀ ਆਇਆ, ਹੜ੍ਹ ਦੀ ਮਾਰ ਪੈ ਰਹੀ ਹੈ। ਉੱਥੇ ਆਪਾਂ ਅੱਜ ਸੁੱਕੀ ਸਮੱਗਰੀ ਦੇਣ ਆਏ ਹਾਂ। ਹਾਂਜੀ ਹਾਂਜੀ। ਦੇਖੋ ਜੀ ਸੰਗਤ ਜੀ ਪਾਣੀ। ਦੇਖੋ ਜੀ ਘਰ ਕਿੱਦਾਂ ਡੁੱਬੇ ਹੋਏ ਨੇ।
ਕਿੰਨੇ ਕੁ ਸਾਲਾਂ ਬਾਅਦ ਆਇਆ ਵੀਰ ਜੀ ਪਾਣੀ?
ਅਠਾਸੀ ਦਾ ਆਇਆ ਵੀਰ ਜੀ ਪਹਿਲਾਂ।
ਅਠਾਸੀ ਤੋਂ ਬਾਅਦ ਬਚਾ ਰਿਹਾ।
ਹਾਂਜੀ, ਅਠਾਸੀ ਤੇ ਤਾਂ ਇੰਨਾ ਹੀ ਝਰਨਿਆਂ ਤੱਕ। ਹਾਂਜੀ, ਉਹ ਆਇਆ ਬੜੀ ਸਪੀਡ ਤੇ, ਭੱਜਣ ਦਾ ਮੌਕਾ ਨਹੀਂ ਦਿੱਤਾ ਉਹਨੇ।
ਰਾਤ ਦੇ ਟਾਈਮ ਆਇਆ ਫਿਰ?
ਹਾਂਜੀ, ਨਹੀਂ, ਉਹ ਸ਼ਾਮਾਂ ਦਾ ਟਾਈਮ ਆਇਆ ਅਠਾਸੀ ਦਾ।
ਨਹੀਂ, ਹੁਣ ਹੁਣ
ਇਹ ਆਇਆ ਆਪਣਾ ਚਾਰ ਕੁ ਵਜੇ ਨਾਲ।
ਹਨੇਰੇ
ਨਾ, ਸ਼ਾਮਾਂ ਦਾ ਟਾਈਮ ਜੀ।
ਮਤਲਬ ਕਿਦਾਂ ਦਾ ਆਇਆ ਜੀ?
ਇਹ ਤਿੰਨ ਦਿਨ ਹੋ ਗਏ ਆ।
ਤਿੰਨ ਪਾਣੀ ਹੁੰਦੇ ਚੜਕਣ ਉਤਰ ਗਿਆ ਮੇਰੇ ਸਾਹ।
ਹਾਂਜੀ। ਹਾਂਜੀ, ਰਾਤੀ ਉਤਰਿਆ।
ਸੋਹਣਾ ਟੀਵੀ ਰੁੜ ਕੇ ਆਇਆ ਜੀ।
ਉਹ ਚਾਚਾ ਠੀਕ ਕਰਦਾ ਹੁੰਦਾ ਸੀ, ਉਹਨੂੰ ਕਹਿੰਦੇ ਤੇਰਾ ਸਮਾਨ ਆਇਆ। ਮੁੱਕਤਾ ਹੀ ਘੁੱਟ ਕੇ।
ਆ ਗਾਂਹ ਲੰਘ ਜਾਂਦਾ।
ਜਾਨ ਬਚਾਉਣ ਦੇ ਆਪਣੇ ਬਲੇਡ ਬਲਾਟ ਮਾਰ ਕੇ।
ਉਹ ਐਵੇਂ ਉਹਨਾਂ ਨੇ ਸਾਨੂੰ ਕੀ ਕਹਿਣਾ, ਮੈਂ ਹੀ ਵੇਖੇ ਉਦਣ ਯਾਰ, ਐਵੇਂ ਲੋਕੀ ਡਰੀ ਜਾਂਦੇ ਅਸੀਂ ਤੇ।
ਉਹ ਇੱਥੇ ਵੰਡਿਆ ਸੀ ਉਹ ਜਿਹੜਾ ਮੁੰਡਾ ਕੈਮਰਾ ਜਿਹਾ ਕਿੱਧਰ ਲੱਗਾ, ਮੈਂ ਸਾਰੇ ਗਾਣ ਮਾਰ।
ਨਹੀਂ ਨਹੀਂ, ਸੱਪ ਸੁੱਪ ਬੜੇ, ਉਹਨੂੰ ਕਹੇ ਏਦਾਂ ਨਾ ਵੜੀਂ ਕੱਖਾਂ ਚ।
ਇੱਥੇ ਗਾੜੀ ਘਰ ਆ ਜਾਂਦਾ, ਇੱਥੇ ਤੇ ਕਰ
ਉਹ ਡੇ ਗੱਲਾਂ ਕਰਨ ਹੁਣ ਵੀ ਉਹ ਏਦਾਂ ਨਹੀਂ ਗੱਲ ਬਣਨੀ ਕਹਿੰਦਾ, ਏਦਾਂ ਤੇ ਜਾਣਾ ਪੈਣਾ ਕਿਤੇ ਨਾ ਕਿਤੇ, ਕਿਸੇ ਨਾ ਕਿਸੇ ਪਾਸੇ ਨੂੰ। ਵੀ ਜੇ ਏਦਾਂ ਸਾਈਂ ਦੇ ਨਾਲ ਨਾਲ ਲੱਗੇ ਰਵਾਂਗੇ ਤੇ ਫੇਰ ਹੋ ਗਿਆ ਸਮਝ।
ਹਨੇਰੇ ਜਾਓ।
ਹੂੰ।
ਅਜਨਾਲਾ ਗਾਂਹ ਪਿੰਡ ਆਖਣ ਡੇ, ਗਾਂਹ ਪਿੰਡਾਂ ਨੂੰ ਜਾਣਾ ਚਾਹੀਦਾ, ਡੇਰਿਆਂ ਡੂਰਿਆਂ ਨੂੰ। ਇਹ ਤੁਰਦੇ ਨਹੀਂ ਹੁਣ,
ਇਹਨਾਂ ਨੀ ਤੁਰਨਾ।
ਲੱਗਦਾ ਸਾਨੂੰ ਵਾਪਸ ਜਾਣਾ ਪੈਣਾ।
ਇੱਥੇ ਤੁਰ ਕੇ ਚੱਲ ਜਾਣਾ, ਉਹ ਕਿਹੜੀ ਦੂਰ ਆ?
ਹੈਂ, ਅਸੀਂ ਫਿਰ ਤੁਰ ਜੀਏ, ਬਲਜੀਤ ਦੇ ਛੱਡੀਏ ਕੰਨ ਤੇ ਲੈ ਕੇ ਚੱਲੀਏ ਇਹਨੂੰ।
ਹਾਂ ਤੇ ਹੈਗਾ, ਕਿੰਨੀ ਕੁ ਦੂਰ ਕਿਤੇ ਉੱਥੇ ਚੱਲ ਜਾਣਾ ਜੇ ਨਾ। ਆਹੋ, ਨਹੀਂ ਥੋੜੇ ਦੇਰ ਵੇਖ ਲੈਨੇ, ਨਹੀਂ ਤੇ ਉਧਰੋਂ ਦੀ ਆ ਜਾਂਗੇ, ਉਧਰੋਂ ਦੀ ਆ ਜਾਂਗੇ, ਜਨਾਲੇ ਥਾਣੀ ਆ ਜਾਣਾ, ਉੱਥੋਂ ਤੇ ਨੇੜੇ ਹੀ ਆ।
ਹੂੰ ਹਾਂ, ਨਹੀਂ ਗੱਡੀ ਤੇ ਲੈਣੀ ਪੈਣੀ ਆਪਣੀ ਨਾ।
ਗੱਡੀ ਤੱਕ ਤੇ ਜਾਣਾ ਪੈਣਾ।
ਹੂੰ
ਇਹਨਾਂ ਉਧਰ ਫੇਰ ਨਹੀਂ ਜਾਣਾ ਜਿੱਧਰ ਲੋੜ ਵਾ, ਉਧਰ ਪਾਣੀ ਬਹੁਤਾ ਵਾ, ਪਛਾਣ ਨੂੰ ਪਾਣੀ ਜ਼ਿਆਦਾ ਵਾ।
ਹੂੰ ਆ ਤੇ ਪਾਣੀ ਉਦਾਂ ਬਾਸਮਤੀ ਉੱਤੋਂ ਦੀ ਨਹੀਂ ਲੰਘਿਆ ਹੋਵੇ, ਪਾਣੀ ਥੱਲੇ ਥੱਲੇ ਆਇਆ ਵਾ।
ਹੂੰ।
ਆਹ ਉੱਤੋਂ ਦੀ ਲੰਘਿਆ ਝੋਨੇ ਦੇ, ਆ ਵੀ ਸਿਰ ਤੇ ਵੱਜਾ ਉਦਾਂ, ਇੱਥੇ ਵੱਜਾ, ਰੋਡ ਗਾਂਹ ਨਹੀਂ ਹੈਗਾ ਪਾਣੀ, ਜ਼ਿਆਦਾ ਨਹੀਂ ਚੜ ਕੇ ਆਇਆ ਉਦਾਂ, ਰੋਡ ਪਾਰ ਕਰ ਗਿਆ ਉਦਾਂ ਪਾਣੀ।
ਇਹਨਾਂ ਨੂੰ ਕੁਆਟੀਆਂ ਨਾ ਐਵੇਂ ਕਰਨੀਆਂ ਟਰਾਲੀਆਂ
ਇਹਨਾਂ ਪਵਾਈਆਂ ਸੀ।
ਹੂੰ, ਇਹੋ ਖਲੋਤੇ ਸੀ ਮੋੜ।
ਅੱਛਾ, ਇਹ ਮੋੜ ਦੇ ਲੋ, ਇਹਨਾਂ ਨੇ ਆਪਣੇ ਵਾਸਤੇ ਸੋਚਿਆ।
ਚੱਲ ਇਹਨਾਂ ਨੂੰ ਵਿਚਾਰਿਆਂ ਨੂੰ ਜਿਹੜਾ ਕਿੰਨੇ ਪੰਜਾਹ ਕੁ ਟਨ ਲਾ ਤਾ ਕਦੇ।
ਚੱਲ ਕੋਈ ਨਹੀਂ, ਉਹ ਤੇ ਕਿੱਥੇ ਬਾਬਾ ਜੀ ਹਲੇ, ਬਾਬਾ ਜੀ ਹੁਣੀ ਤੇ ਉਹ ਗਏ ਡੇਰੇ 'ਚ ਬੜੇ ਆ।
ਡੇਰਿਆਂ ਡੂਰਿਆਂ ਤੇ ਸਾਰਾ ਕੁਝ ਰੱਖਿਆ ਹੁੰਦਾ, ਪਿੰਡਾਂ 'ਚ ਮਾਤੜ ਜੀ ਹੁੰਦੇ ਆ।
ਇਹ ਜਿਹੜਾ ਡੇਰਾ ਹੁੰਦਾ ਨਾ, ਅਸੀਂ ਅਸੀਂ ਡੇਰਿਆਂ ਤੇ ਗਏ ਨਾ, ਪਤਾ ਕੀ ਕਹਿੰਦੇ ਭਾਜੀ?
ਹਾਂ, ਸਾਰਾ ਕੁਝ ਬੱਧਾ ਹੁੰਦਾ।
ਨਾ ਭਾਜੀ ਪਾਣੀ ਦੀ ਲੋੜ ਆ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ।
ਉਹ ਵੀ ਅਵਲ ਤੇ ਜਨਰੇਟਰ ਰੱਖੇ ਹੁੰਦੇ, ਸਾਰਾ ਕੁਝ ਰੱਖਿਆ ਵਾ।
ਇਹ ਰਾਸ਼ਨ ਅਗਲਿਆਂ ਨੇ, ਜਿਹੜੇ ਤਗੜੇ ਆ, ਅਗਲਿਆਂ ਨੇ ਜਨਰੇਟਰ, ਟਰਾਲੀਆਂ, ਟਰੈਕਟਰ ਰੱਖੇ ਆ ਤੇ ਸਾਰਾ ਕੁਝ ਉਹਨਾਂ ਕੋਲ।
ਆਹੋ, ਸਾਰਾ ਕੁਝ।
ਹੁਣ ਅਸੀਂ ਤੇ ਅਸੀਂ ਮਹੀਨੇ ਦਾ ਰਾਸ਼ਨ ਰੱਖ ਕੇ ਪਹਿਲਾਂ ਹੀ ਤੁਰਦੇ ਹਾਂ।
ਹਾਂ, ਜਿੱਧਰ ਮਰਜ਼ੀ ਕਰ ਲਾ।
ਮਹੀਨੇ ਦਾ ਪੰਦਰਾਂ ਵੀਹ ਦਿਨ ਦਾ ਰਾਸ਼ਨ ਹਰ ਘਰ ਹੈਗਾ, ਜਿਹੜੇ ਤਗੜੇ ਘਰ ਆ।
ਡੇਰਿਆਂ ਤੇ ਨੀ ਕੋਈ ਪਰਵਾਹ, ਇਹ ਆ ਪਿੰਡ 'ਚ ਹੀ ਮਾਤੜ ਸਾਥੀ।
ਯਾਰ ਜਿਹੜਾ ਦਿਹਾੜੀਦਾਰ ਬੰਦਾ, ਹੁਣ ਆਪਾਂ ਦਿਹਾ ਉੱਥੇ ਬੜੇ ਇੱਕ ਪਿੰਡ ਦੇ ਠੱਠੀ ਜੀ, ਉੱਥੇ ਸਾਰੇ ਹੁਣ ਜਿੰਨੇ ਉਸੇ ਦਿਨ ਕਮਾਈ ਦਿਹਾੜੀ ਲਿਆ ਕੇ, ਆਟਾ ਲਾ ਕੇ ਲਿਆ ਕੇ ਖਾਣਾ ਵਾ, ਉਹਨਾਂ ਵਾਸਤੇ ਲੋੜ ਉਹਨਾਂ ਨੂੰ ਇਹ।
ਆਹੋ। ਹੂੰ। ਆਹੋ। ਆ ਜੇ ਫੇਰ ਇਹ ਗਲਤ ਰਾਹ ਪੈ ਗਿਆ ਸਾਈਂ ਫੇਰ, ਹੈਨਾ?
ਇਹ ਲੋੜ ਇਹ ਗਲਤ ਹੈ, ਇਹਨਾਂ ਨੂੰ ਨਹੀਂ ਪਤਾ ਇਹ ਚੀਜ਼ਾਂ, ਡੇਰਿਆਂ ਡੋਰਿਆਂ ਲੋੜ ਨਹੀਂ ਹੈਗੀ।
ਹੋਰ ਰਵਿੰਦਰ
ਜਿੰਨਾ ਇਹਨੂੰ ਲੋੜ ਆ ਨਾ, ਉੱਧਰ ਜਾਣਾ ਚਾਹੀਦਾ। ਜਿਵੇਂ ਕਿ ਪਿੰਡਾਂ ਦੇ ਵਿੱਚ ਘਰ ਆ ਮਾਤੜ ਲੋਕ, ਜਿੰਨੇ ਦਿਹਾੜੀ ਕਰਕੇ ਜਿਨ੍ਹਾਂ ਨੇ ਉਹਨਾਂ ਆਟਾ ਰਾਸ਼ਨ ਲਿਆਉਣਾ ਨਾ ਉਹਨਾਂ ਤੋਂ।
ਗਾੜੀ ਪਾਣੀ ਬੜਾ, ਪਾਣੀ ਬੜਾ ਗਾੜੀ।
ਹੂੰ ਪਾਣੀ ਤਾਂ ਹੈਗਾ ਹੀ ਹੈਗਾ ਨੀਵਾਂ, ਜਿੱਥੇ ਨੀਵਾਂ ਆਉਂਦਾ ਉੱਥੇ ਪਾਣੀ ਸੜਕ ਤੇ ਹੈਗਾ, ਜਿੱਥੇ ਉੱਚਾ ਉੱਥੋਂ ਹਟ ਗਿਆ।
ਤੁਰੇ ਜਾਈਏ ਗਾਂਹ ਫਿਰ।
ਕੀ ਪਤਾ ਇਹਨਾਂ ਦਾ ਹੈਗਾ ਪਛਾਣ ਮੁੜ ਜਾਈਏ।
ਆਪਣਾ ਦੋ ਕੁ ਵਜੇ ਇੱਥੋਂ ਤੁਰ ਪੈਣਾ ਆਪਾਂ ਇਹਨਾਂ ਨਾਲ, ਸਾਨੂੰ ਨੀ ਪਤਾ।
ਇਹ ਨਹੀਂ, ਇਹ ਗਲਤ ਹੈ ਕੰਮ ਇਹਨਾਂ ਦਾ। ਇਹ ਜਿੱਦਾਂ ਇਹ ਤੁਰਦੇ ਉਦਾਂ ਦਾ ਕੰਮ ਨਹੀਂ ਛੱਟ ਹੈਗਾ।
ਇਹਨਾਂ ਨਾਲ ਗਾਂਹ ਤੋਂ ਆਉਣਾ ਵੀ ਨਹੀਂ। ਤੈਨੂੰ ਸਾਲੇ ਨੂੰ ਕਹਿਣਾ ਗਾਂਹ ਨਾ ਕਿਸੇ ਦੀ ਸੇਵਾ ਲਈ ਏਦਾਂ। ਉਹ ਤਾਂ ਹੁੰਦਾ ਜੇ ਕੋਈ ਪਾ ਕੇ ਤੇ ਚੱਲ ਜੇ ਕਿ ਨਹੀਂ।
ਨਹੀਂ, ਇਹ ਤਾਂ ਲਾਈਵ ਉਹ ਇਹ ਭਾਜੀ, ਇਹ ਲਾਈਵ ਦਾ ਵਾ, ਮਸ਼ਹੂਰੀ ਆ ਲਾਈਵ ਦੇ ਉੱਤੇ ਐਵੇਂ ਬਾਬਾ ਆਪਣੀ ਮਸ਼ਹੂਰੀ ਸਾਰਾ ਕੁਝ ਇਹੋ ਜਿਹਾ ਕਦਾ ਵਾ।
ਮੈਂ ਤੇ ਇਹੋ ਹੀ ਮੈਂ ਪਾ ਕੇ ਚੱਲ ਜਾਣਾ ਇਹਨਾਂ ਮਸ਼ਹੂਰੀ ਕਰਾਉਣ ਦੇ ਤਾਂ ਆਏ ਨਹੀਂ
ਉਹ ਸਾਡੇ ਨਾਲ ਹੀ ਉਹ
ਹਾਂ, ਉਹ ਬਲਖਾ ਲਵਾਵੇ ਵਾਪਸੀ ਲੈ ਕੇ ਆ ਗਏ ਆਉਣ ਦੇ।
ਮੈਨੂੰ ਪਤਾ ਹੁੰਦਾ ਕਿ ਤੇਰੇ ਵਾਲ ਪਵਾ ਦੇਣਾ ਸਾਬੇ ਨੇ ਹੁਣ ਹੁਣ ਇਹਨਾਂ ਉਹ
ਕਿਹਦੇ ਆ?
ਵਧੀਆ ਜੀ ਵਧੀਆ। ਸਟੇਟ ਭਰਾਵਾ ਪੰਜਾਬ ਹੀ ਹੈ, ਸਟੇਟ ਕਿਹੜੀ ਹੈ? ਸਟੇਟ ਪੰਜਾਬ ਹੀ ਹੈ। ਅੰਮ੍ਰਿਤਸਰ, ਗੁਰਦਾਸਪੁਰ। ਵੀਰ ਵੰਡਦੇ ਆ ਰਹੇ ਮਗਰ ਮਗਰ। ਹਾਂਜੀ, ਡੇਰਿਆਂ ਤੇ ਜਾ ਜਾ ਕੇ ਵੰਡਣ ਡੇ ਆ। ਭਾਈ ਬਾਬਾ ਜੀ ਨੂੰ ਕਹੋ ਇੱਕ ਟਰਾਲੀ ਆਉਂਦੀ ਪਈ ਉਹ ਰੋਡ ਥਾਣੀ ਪਿੱਛੋਂ ਦੀ। ਉਹ ਕਹਿਣ ਡੇ ਕਿ ਉਹ ਇਹ ਰੋਡ ਦੋ ਦੋਵੇਂ ਉੱਥੇ ਜਾ ਕੇ ਇਕੱਠੇ ਹੋ ਜਾਣੇ ਅਗਲੇ ਪਿੰਡ। ਇੱਕ ਟਰਾਲੀ ਪਿੱਛੋਂ ਦੀ ਉਧਰ ਦੀ ਬੈਕ ਸਾਈਡ ਥਾਣੀ ਤੇ ਉਹ ਡੇਰਿਆਂ ਤੇ ਲੈ ਕੇ ਚੱਲੀਏ ਉਧਰ ਦੀ।
ਡੇਰੇ 'ਚ ਤਾਂ ਦੇਤਾ ਜੀ ਸਮਾਨ।
ਹਾਂਜੀ, ਇਹ ਦੇਤਾ, ਪਰ ਆਂਦੇ ਉਧਰ ਦੀ ਰੋਡ ਇੱਕ ਹੋਰ ਆਉਂਦਾ, ਉਧਰ ਵੀ ਡੇਰੇ ਆ ਨਾਲ ਨਾਲ।
ਇੱਥੇ ਰੋਕ ਲਓ। ਆਹ ਰਸਤਾ ਹੀ ਹੈ।
ਇਹ ਭਾਜੀ ਤਾਰਨਾ ਨਹੀਂ ਥੱਲੇ ਰੱਖੀ ਸਭ ਜਾਏ ਨਹੀਂ ਮੁਸ਼ਕਿਲ ਹੋਏ ਥੱਲੇ ਰਾਹ ਕੱਚੇ ਆ। ਆ ਭਾਈ ਜਾਂ ਖੜੀਆਂ ਡੇਰਿਆਂ ਲਾ ਕੇ ਤੇ ਚੱਲੇ ਪਰ ਉਹਨਾਂ ਬੂਹੇ ਤੇ ਕਿਹਨੂੰ ਕਹਿਣਾ ਨਹੀਂ ਤੇ ਸਹੀ ਆ ਇਹ ਆਉਂਦੀ ਏ।
ਉਹ ਟਰਾਲੀ ਮੋੜਤੀ ਆ ਸਹੀ ਉਧਰ। ਇਹ ਉਹ ਕਹਿਣ ਦੇ ਉਹ ਉੱਥੋਂ ਦੀ ਇੱਕ ਰਸਤਾ ਆਉਂਦਾ, ਉਹ ਉਹ ਟੈਂਕੀ ਲਾਗੇ ਮਿਲਣਾ ਜਾ ਕੇ। ਕਿੰਨਾ ਕੁ ਪਾਣੀ ਇੱਥੇ ਹੈ? ਨਹੀਂ ਆਹੋ।
ਪਾਣੀ ਸੱਤ ਵੀ ਮਾੜੀ ਆ।
ਆਹ ਰੋਡ ਪਿਆ ਆ ਇੱਥੋਂ, ਰੋਡ ਪਿਆ, ਰਸਤਾ ਹੀ ਉਦੋਂ ਇਹ।
ਇੱਥੇ ਜਾਂਦਾ।
ਆ ਫੜ ਕੇ
ਪਾਣੀ ਨਹੀਂ ਫੜ।
ਪਾਣੀ ਪਿੱਛੇ
ਹੌਲੀ ਹੌਲੀ ਖਾਈਦਾ,
ਆ
ਪਾਣੀ ਨਹੀਂ ਫੜ।
ਪਾਣੀ ਪਿੱਛੇ
ਹੌਲੀ ਹੌਲੀ ਖਾਈਦਾ।
ਆ ਇਦਾਂ ਇਹਨੂੰ ਲਿਫਾਫੇ ਨੂੰ ਨਾ ਇਦਾਂ ਨਾ ਇਦਾਂ
ਇੱਥੇ ਬੰਨ ਛੱਡ, ਉੱਪਰ ਬੰਨ ਦੇ ਇੱਥੇ, ਹਜੇ ਤਾਂ ਬੰਨ ਦੇ।
ਆਲਾ ਦੇ ਦਈਏ ਦੋ ਦੋ ਵਾਰ ਇਹਨਾਂ ਨੂੰ ਸਮਝੇ ਸਾਰੇ।
ਉਹਨਾਂ ਨੇ ਤੇ ਕਹਿ ਦੇਣਾ ਹੁਣ ਬੱਸ ਜੀ ਵੇਖੀ ਉਹ ਵੇਖ ਵੇਖ ਲਈ ਤੂੰ।
ਹੋ ਗਈ ਆ, ਮੈਂ ਲਾ ਲਿਆ ਹਿਸਾਬ। ਇੱਥੇ ਫੌਜਾਂ ਗੱਜਣੀਆਂ ਫੇਰ।
ਉਹ ਉੱਤੇ ਨੇ ਵੇਖਿਆ ਹੋ ਗਏ ਠੀਕ।
ਹਾਂ ਠੀਕ ਆ,
ਜੈਮ ਹੁੰਦਾ।
ਚੈਮ ਲਿਆ। ਹਾਂ ਠੀਕ ਆ,
ਜੈਮ ਹੁੰਦਾ।
ਚੈਮ ਲਿਆ। ਛੱਡ ਸੁਣੂ।
ਜੈਮ ਹੈਗਾ, ਪਤਾ ਨੀ ਕਿਹੜੇ ਲਿਫਾਫੇ 'ਚ।
ਇੱਥੇ ਬੰਨਤਾ ਪਿੱਛੇ ਫੜਾ ਦੇ।
ਪਾਣੀ ਦੇ ਡੱਬਾ ਲਿਆ ਜੈਮ ਲੱਭਣ।
ਨਾ ਮਾਰਾ ਹਾਂ
ਉਹ ਮਹਾਂ ਤੋਂ ਡੇ ਸੋਨੂੰ ਉਧਰ।
ਉਹ ਵੇ ਐਂਡ ਤੇ ਜਿਹੜਾ ਮੋਟੀ ਆ, ਉਹ ਨਹੀਂ ਜਾਂਦਾ ਹੁਣ, ਉਹ ਲੈ ਗਏ ਟਰਾਲੀ।
ਉਹ ਆਪਣੀ ਨਹੀਂ, ਹੋਰ ਕੋਈ ਆ। ਨਹੀਂ, ਇਹ ਹੋਰ ਹੈ ਟਰਾਲੀ। ਦੇਖਣਾ।
ਜਾਣਾ ਜਾਣਾ ਆਏ ਥੋੜਾ ਜ਼ੋਰ ਲਾ ਲੈਂਦੇ।